ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਦੀ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਅੱਜ ਦੇ ਮਾਡਲ ਜੋ ਵੀ ਇੱਥੇ ਮੰਡੀ ਤੇ ਆਏ ਆ, ਤੁਹਾਡੇ ਨਾਲ ਕਰਦੇ ਆ ਸ਼ੇਅਰ, ਕੀ ਕੀ ਰੇਟ ਆ, ਕੀ ਕੀ ਮਾਲਕਾਂ ਦੀ ਡਿਮਾਂਡ ਆ। ਆਪਾਂ ਜਿਹੜਾ ਪਹਿਲਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ, D I ਸੱਤ ਸੌ ਪੰਜਾਹ ਸੋਨਾਲੀਕਾ, ਬਿਲਕੁਲ ਸਾਫ਼ ਕਲਰ ਦਾ ਟਰੈਕਟਰ ਆ। ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਬਿਲਕੁਲ ਸਾਫ਼ ਆ ਜੀ। ਪੰਜਾਬ ਨੰਬਰ ਟਰੈਕਟਰ ਆ ਜੀ, ਇਹ ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਬਿਆਸੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਹਦੇ ਨਾਲ ਆ ਗਿਆ ਛੱਤੀ ਤੀਹ New ਹਾਲੈਂਡ ਦਾ, ਸੋਲਾਂ ਦੇ ਟਾਇਰਾਂ 'ਚ ਜੀ ਇਹ ਵੀ।
ਛੱਡ ਕੇ ਤਾਂ ਆਪਾਂ ਕਰਨੇ ਨਹੀਂ।
ਕਿਹੜਾ ਚੈਨਲ ਆ ਬਾਈ?
Brar Bai ਤੇ ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਸੋਲਾਂ ਦੇ ਟਾਇਰਾਂ 'ਚ ਆ, ਟਾਇਰਾਂ ਦੀ ਕੰਡੀਸ਼ਨ ਜੋ ਸਾਫ਼ ਹੈ। ਪੰਜਾਬ ਨੰਬਰ ਹੈ ਪੀ ਬੀ ਪੱਚੀ। ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ, ਕਿਉਂਕਿ ਮਾਡਲ ਨੀਵਾਂ ਜੀ, ਟਾਇਰ ਬਿਲਕੁਲ ਘਾਸੇ ਪਿਆ। ਇਕਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਦੋ ਹਜ਼ਾਰ ਇੱਕ ਮਾਡਲ ਆ ਗਿਆ ਜੀ, ਉਸ ਦੇ ਨਾਲ ਅੱਠ ਸੌ ਪਚਵੰਜਾ, ਪੰਜਾਬ ਨੰਬਰ ਹੈ ਪੀ ਬੀ ਛੱਤੀ। ਟਾਇਰਾਂ ਦੀ ਕੰਡੀਸ਼ਨ ਜਿਹੜੀ ਪਚਵੰਜਾ ਕੁ ਪੈਸੇ ਕਹਿ ਸਕਦੇ ਹਾਂ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਈ ਪੰਜਾਹ ਪੰਜਾਹ ਡੀ ਜੌਂਡੀਅਰ ਵਾਲਿਆਂ ਦਾ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਪੰਜਾਬ ਨੰਬਰ ਆ ਪੀ ਬੀ ਜ਼ੀਰੋ ਤਿੰਨ, ਬਠਿੰਡਾ ਨੰਬਰ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਈ ਸਵਰਾਜ ਵਾਲਿਆਂ ਦਾ ਸੱਤ ਸੌ ਚੌਵੀ ਐਕਸ ਐਮ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦਾ ਵੀ ਬਿਲਕੁਲ ਸਾਫ਼ ਆ ਟਰੈਕਟਰ, ਬਿਲਕੁਲ ਨਵੇਂ ਟਾਇਰ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। Brar Bai ਤੇ ਆਉਂਦਾ। ਹਾਂਜੀ ਹਾਂ, ਬਿਲਕੁਲ ਆਊਗੀ, ਤੁਹਾਡੀ ਵੀ ਵਿੱਚ ਫੋਟੋ ਆਊਗੀ। ਹਾਂ, ਪਾ ਦਿੰਨਾ ਜੀ ਮੈਂ, ਗੇੜਾ ਕੱਢ ਕੇ ਆਈ ਹੋਣਾ ਜੀ। ਉਸ ਦੇ ਨਾਲ ਆ ਗਿਆ ਫਾਰਮ ਸੱਠ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ। ਟਾਇਰ ਬਿਲਕੁਲ ਨਵੇਂ ਆ ਜੀ, ਤੇਰਾਂ ਦੇ ਟਾਇਰਾਂ 'ਚ ਜੀ। ਦੋ ਹਜ਼ਾਰ ਨੌ ਮਾਡਲ ਦੀ ਡਿਮਾਂਡ ਤਿੰਨ ਪੰਦਰਾਂ ਜੀ। ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਪੀ ਬੀ ਇਕਹੱਤਰ, ਟਾਇਰਾਂ ਦਾ ਬਿਲਕੁਲ ਸਾਫ਼ ਆ ਟਰੈਕਟਰ ਤੇ ਰੰਗ ਰੋਗਨ ਦਾ ਵੀ ਸਾਫ਼ ਆ। ਦੋ ਹਜ਼ਾਰ ਸੱਤ ਦੀ ਡਿਮਾਂਡ ਤਿੰਨ ਦਸ ਹੈ ਜੀ। ਉਹਦੇ ਨਾਲ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ। ਰੰਗ ਰੋਗਨ ਦਾ ਟਰੈਕਟਰ ਇਹ ਵੀ ਬਿਲਕੁਲ ਸਾਫ਼ ਹੈ ਜੀ।
ਪੈਂਤੀ ਕਿੱਲੇ ਦੀ ਬਾਈ ਹੁੰਦੀ ਸੀ ਮੇਰੇ ਕੋਲੇ ਤੂੜੀ ਵਾਲੀ ਮਸ਼ੀਨ।
ਟਾਇਰ ਆ ਜੋ ਬੈਕ ਸਾਈਡ ਦੇ ਕਾਸੇ ਪਏ ਹੋਏ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਰੰਗ ਰੋਗਨ ਦਾ ਟਰੈਕਟਰ ਸਾਫ ਆ, ਬੈਕ ਸਾਈਡ ਦੇ ਟਾਇਰ ਆ ਜੋ ਬਿਲਕੁਲ ਸਾਫ ਹੈ ਜੀ। ਮਾਡਲ ਇਹ ਟਰੈਕਟਰ ਹੈਗਾ ਜੀ ਨੜਿਨਵੇਂ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਦੋ ਸੌ ਇਕਤਾਲੀ ਐਨ ਸੀ, ਛਿਆਨਵੇਂ ਮਾਡਲ, ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ ਡਿਮਾਂਡ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਹ, ਟਾਇਰ ਕਾਸੇ ਪਏ ਹੋਏ ਆ। ਪੰਜਾਬ ਨੰਬਰ ਹੈ ਜੀ, ਬਠਿੰਡਾ ਪੀ ਬੀ ਜ਼ੀਰੋ ਤਿੰਨ। ਉਹਦੇ ਨਾਲ ਆ ਗਿਆ ਜੀ ਛੇ ਸੌ ਪੰਜ ਅਰਜਨ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, ਸੋਲਾਂ ਦੇ ਟਾਇਰਾਂ 'ਚ ਹੈ ਜੀ। ਦੋ ਹਜ਼ਾਰ ਨੌ ਮਾਡਲ ਹੈ ਜੀ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਹੈ ਜੀ ਪੀ ਬੀ ਜ਼ੀਰੋ ਤਿੰਨ। ਤੁਹਾਡਾ ਬਾਈ ਜੀ ਟਰੈਕਟਰ ਤੁਹਾਡਾ ਹੀ ਹੈ ਟਰੈਕਟਰ? ਮੋਬਾਈਲ ਨੰਬਰ ਦੱਸੋ ਜੀ ਆਪਣਾ।
ਪਚਾਨਵੇਂ ਇੱਕ ਛਿਹੱਤਰ ਜ਼ੀਰੋ ਇਕੱਤੀ ਚਾਲੀ
ਪਚਾਨਵੇਂ ਇੱਕ ਛਿਹੱਤਰ ਜ਼ੀਰੋ ਇਕੱਤੀ ਚਾਲੀ। ਕਿਹੜਾ ਪਿੰਡ ਬਾਈ ਦਾ ਜੀ?
ਮੱਲਨ।
ਮੱਲਣੀ, ਜ਼ਿਲ੍ਹਾ ਮੁਕਤਸਰ ਹੀ।
ਜ਼ਿਲ੍ਹਾ।
ਠੀਕ ਹੈ ਜੀ। ਲਓ ਵੀ ਕਿਸੇ ਨੂੰ ਵੀ ਇਹ ਟਰੈਕਟਰ ਪਸੰਦ ਆਵੇ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਬਾਈ ਜੀ ਦਾ ਨੰਬਰ ਆਪਾਂ ਬੋਲਤਾ, ਤੁਸੀਂ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਈ ਇਕਵੰਜਾ ਸੌ ਚਾਰ, ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਪੰਜਾਬ ਨੰਬਰ ਹੈ ਪੀ ਬੀ ਪਚਵੰਜਾ। ਟਾਇਰ ਬਿਲਕੁਲ ਨਵੇਂ ਆ ਜੀ, ਤੇਰਾਂ ਦੇ ਟਾਇਰਾਂ 'ਚ ਆ ਜੀ, ਤੇਰਾਂ ਦੇ ਟਾਇਰਾਂ 'ਚ ਆ ਜੀ। ਤੁਸੀਂ ਦੇਖ ਸਕਦੇ ਹੋ ਟਰੈਕਟਰ। ਦੋ ਹਜ਼ਾਰ ਸੱਤ ਮਾਡਲ ਦੀ ਡਿਮਾਂਡ ਤਿੰਨ ਲੱਖ ਤੇ ਪੰਤਾਲੀ ਸੌ ਰੁਪਏ ਜੀ। ਪ੍ਰੈਸ਼ਰ ਕੀਤਾ ਹੋਇਆ ਟਰੈਕਟਰ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਸੱਤ ਸੌ ਤੀਹ ਸੋਨਾਲੀਕਾ, ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਸ਼ੋਅ ਮੇਰੇ ਨਾਲ ਪਤਾ ਨਹੀਂ ਹੈ ਜਾਂ ਨਹੀਂ, ਮਾਲਕ ਨਹੀਂ ਮਿਲੇ ਆਪਾਂ ਨੂੰ, ਜੇ ਮਿਲੇ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ। ਟਾਇਰ ਇਸ ਦੇ ਘਸ ਪਏ ਹੋਏ ਆ। ਡਿਮਾਂਡ ਦੋ ਹਜ਼ਾਰ ਦਸ ਦੀ ਇੱਕ ਪਚਾਸੀ ਤੁਹਾਨੂੰ ਦੱਸ ਦਿੱਤਾ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਫਾਰਮ ਪੈਂਤੀ ਹੈ ਜੀ, ਤੇਰਾਂ ਦੇ ਟਾਇਰਾਂ 'ਚ ਜੀ, ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ। ਉਹਦੇ ਨਾਲ ਆ ਗਈ ਆਇਸ਼ਰ, ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬੈਕ ਸਾਈਡ ਦਾ ਵੀ ਬਿਲਕੁਲ ਸਾਫ਼ ਆ। ਦੋ ਹਜ਼ਾਰ ਪੰਦਰਾਂ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ। ਅੰਕਲ, ਕਿਹੜੇ ਤੋਂ ਨੰਬਰ ਪਾਉਣਾ ਜੀ ਆਪਣਾ? ਆਇਓ ਜੀ ਸਾਹਮਣੇ, ਫਿਰ ਦੱਸੀ ਚਲੋ ਟਰੈਕਟਰਾਂ ਬਾਰੇ।
ਅਠਾਰਾਂ ਮਾਡਲ ਟਰੈਕਟਰ ਹੈ ਬਾਈ।
ਇਹ ਚ ਬੋਲਣਾ ਜੀ ਤੁਸੀਂ। ਆ ਲਓ ਜੀ, ਤੁਸੀਂ ਬੋਲਣਾ ਸਾਰਾ ਕੁਝ, ਤੁਸੀਂ ਦੱਸਣਾ ਟਰੈਕਟਰ ਬਾਰੇ।
ਅਠਾਰਾਂ ਮਾਡਲ ਟਰੈਕਟਰ ਹੈ ਬਾਈ ਇਹ।
ਹਾਂਜੀ, ਡਿਮਾਂਡ ਕੀ ਹੈ ਜੀ ਇਹਦੀ?
ਹੂੰ। ਡਿਮਾਂਡ ਹੈਗੀ ਬਾਈ ਇਹਦੀ ਪੰਜ ਤੀਹ।
ਪੰਜ ਲੱਖ ਤੀਹ ਹਜ਼ਾਰ ਆ ਲੋਈ
ਪੰਜ ਤੀਹ।
ਹਾਂ, ਆਪਣੇ ਕੋਲੇ ਰੱਖ ਲਓ,
ਕਿਹਦੀ ਹੈ?
ਇਹ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ, ਤੁਸੀਂ ਦੇਖ
ਫੋਟੋ ਦਾ ਦਿਖਾ ਲੋ ਫੜ ਕੇ।
ਕੋਲੇ ਰੱਖ ਲਓ ਤੇ ਵੱਡਾ ਭਾਈ ਹੈ ਸਾਡਾ।
ਸਕਦੇ ਹੋ। ਤੇ ਟਾਇਰਾਂ ਦੀ ਕੰਡੀਸ਼ਨ ਵੀ ਦੱਸੋ ਜੀ ਇਹਦੀ।
ਟਾਇਰ ਨਾਲ ਦੇ ਸਾਰਾ ਕੁਝ।
ਟਾਇਰ ਤੁਹਾਡੇ ਸਾਹਮਣੇ ਆ ਗਏ ਨਾ ਹੁਣ ਦੇਖ ਲਓ।
ਬਿਲਕੁਲ ਨਾਲ ਦੇ।
ਹਾਂ, ਨਾਲ ਦੇ।
ਕਿੰਨੇ ਕੀ ਸਾਈਜ਼ ਚ? ਸੋਲਾਂ ਦੇ ਜੀ?
ਹਾਂ, ਸੋਲਾਂ ਦੇ।
ਸੋਲਾਂ ਦੇ। ਤੇ ਕੋਈ ਮਾਨਤਾ ਨਹੀਂ ਜੀ ਇਹ ਚ?
ਮਾਨਤਾਨ ਕਰ ਦਿਆਂਗੇ ਆਪਾਂ, ਦੇ ਦਿਆਂਗੇ ਪੰਦਰਾਂ ਦਾ।
ਯਾਨੀ ਕਿ ਪੰਜ ਤੀਹ, ਪੰਦਰਾਂ ਹਜ਼ਾਰ ਰੁਪਏ ਮਾਨਤਾਨ ਕਰ ਹਾਂਜੀ, ਆਪਣਾ ਮੋਬਾਈਲ ਨੰਬਰ ਦੱਸੋ ਜੀ।
ਛੋਟੇ ਖਾਤਰ ਹੈ। ਪਚੱਤਰ ਅੱਠ ਸੌ ਇਕਾਨਵੇਂ ਉਨਾਹਠ ਦੋ ਸੌ ਛਿਆਲੀ।
ਪਚੱਤਰ ਅੱਠ ਸੌ ਇਕਾਨਵੇਂ ਇਕਾਹਠ ਦੋ ਸੌ ਛਿਆਲੀ।
ਉਨਾਹਠ ਦੋ ਸੌ ਛਿਆਲੀ। ਉਨਾਹਠ ਦੋ ਸੌ ਛਿਆਲੀ।
ਉਨਾਹਠ ਦੋ ਸੌ ਛਿਆਲੀ। ਆ ਜਾਓ ਜੀ, ਅਗਲਾ ਟਰੈਕਟਰ ਬਾਰੇ ਵੀ ਦੱਸ ਦਿਓ ਜੀ।
ਕਾ- ਕਾਕਾ ਕਮਾਲੂ ਵਾਲਾ।
ਕਮਾਲੂ ਵਾਲਾ ਜੀ। ਉਹਦੇ ਨਾਲ ਆ ਗਈ ਸੋਨਾਲੀਕਾ ਜੀ।
ਹੂੰ ਪੰਜਾਬ ਲੰਬ- ਬਠਿੰਡਾ ਨੰਬਰ ਤੇ ਕਾਪੀ ਉੱਨੀ ਦੀ ਬਣੀ ਹੈ,
ਇਹ ਕਿੰਨਾ ਮਾਡਲ ਹੈ ਜੀ? ਵੀਹ ਹੈ ਜੀ।
ਵੀਹ ਆ, ਹਾਂ।
ਤਿੰਨ ਸਪੀਡ ਹੈ ਜੀ।
ਥ੍ਰੀ ਸੀ ਬੇਟਾ।
ਕੀ ਰੇਟ ਡਿਮਾਂਡ ਹੈ ਜੀ ਇਹਦੀ?
ਇਹਦੀ ਹੈਗੀ ਜੀ ਪੰਜ ਪਚਾਨਵੇਂ।
ਪੰਜ ਪਚਾਨਵੇਂ।
ਹਾਂ।
ਟਾਇਰਾਂ ਦੀ ਕੰਡੀਸ਼ਨ ਆ ਜੀ ਬਿਲਕੁਲ ਸਾਫ਼, ਚੌਦਾਂ ਦੇ ਟਾਇਰਾਂ ਚ ਇਹ ਟਰੈਕਟਰ। ਤੇ ਕੀ ਮਾਨਤਾਨ ਕਰ ਦੋਗੇ ਇੱਥੇ ਜੀ?
ਪਚਾਸੀ ਦੇ ਦੇ ਜੀ।
ਯਾਨੀ ਕਿ ਪਚਾਸੀ ਦਾ ਕਰ ਦੇਣਾ। ਇਹ ਤੇ ਦਸ ਹਜ਼ਾਰ ਹੀ, ਇਹ ਤੇ ਘੱਟ ਕਾ ਤੋਂ ਜੀ?
ਹਾਂ। ਨਹੀਂ ਨਹੀਂ, ਦਸ ਹਜ਼ਾਰ ਥੋੜਾ ਇਹਦੇ ਤੇ। ਚੱਲ ਦੋ ਹੋਰ ਘਟਾ ਦੇ ਫਿਰ, ਬਾਈ ਨੇ ਕਹਿਤਾ, ਪੱਕੇ ਵਾਲੇ ਨੇ, ਪੱਕੇ ਵਾਲੇ ਬਾਈ ਨੇ ਕਹਿਤਾ।
ਠੀਕ ਹੈ ਜੀ, ਠੀਕ ਹੈ। ਅਗਲਾ ਟਰੈਕਟਰ ਵੀ ਤੁਹਾਡਾ ਹੀ ਹੈ?
ਨਹੀਂ, ਉਹ ਦੂਜਾ ਹੋਰ ਹੈ ਬਾਈ ਦਾ ਕਿਸੇ ਨੇ।
ਚਲੋ ਲਿਆਓ ਜੀ, ਇਹ ਦੋ ਟਰੈਕਟਰ ਆ ਜੀ।
ਤੇ ਆ ਬਾਈ ਆ ਪ- ਪੱਕੇ ਵਾਲੇ ਦੇ ਉਹ
ਪਾ ਦਿੰਦਾ ਜੀ, ਮੈਂ ਅਗਲੇ ਦੋ ਟਰੈਕਟਰ ਪਾ ਦਿੰਦਾ। ਲਓ ਜੀ, ਇਹ ਦੋ ਟਰੈਕਟਰ ਦਿਖਾਏ ਸੀ ਤੁਹਾਨੂੰ, ਤਿੰਨ ਸਪੀਡ ਸੀ, ਇੱਕ ਤਰਵੰਜਾ ਸੌ ਪੰਜ, ਤੇ ਇਹ ਮਾਨਤਾਨ ਤੁਹਾਨੂੰ ਦੱਸ ਹੀ ਦਿੱਤਾ ਵੀ ਅੰਕਲ ਤੁਹਾਡਾ ਕਰ ਦੇਣਗੇ। ਚਲੋ ਫੋਨ ਲਾ ਲਿਓ, ਹੋਰ ਵੀ ਕਰ ਦੇਣਗੇ ਮਾਨਤਾਨ। ਉਸ ਦੇ ਨਾਲ ਆ ਗਿਆ ਜੀ ਫਾਰਮ ਪੰਤਾਲੀ, ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਚੇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਤੇਰਾਂ ਦੇ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਆ। ਗੁੱਡੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਤੇ ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਆ। ਦੋ ਹਜ਼ਾਰ ਬਾਰਾਂ ਮਾਡਲ ਦੀ ਡਿਮਾਂਡ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ, ਚੌਦਾਂ ਦੇ ਟਾਇਰਾਂ 'ਚ ਹੈ ਜੀ। ਮਾਡਲ ਇਹ ਪੰਦਰਾਂ ਜੀ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ। ਸਾਈਡ ਗੇਅਰ ਹੈ ਜੀ ਤੇ ਤਿੰਨ ਸਪੀਡ, ਸ਼ਾਇਦ ਇਹ ਤਿੰਨ ਸਪੀਡ ਨਹੀਂ ਹੋਣਾ ਜੀ, ਇਹ ਦੇਖ ਕੇ ਤੁਹਾਨੂੰ ਦੱਸ ਦਿਆਂ ਕਿਉਂਕਿ ਉੱਨੀ ਚ ਤਿੰਨ ਸਪੀਡ ਆਏ ਆ। ਹਾਂ, ਇਹ ਦੋ ਸਪੀਡ ਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਟਰੈਕਟਰ ਚੰਗੀ ਤਰ੍ਹਾਂ ਵੀਡੀਓ 'ਚ। ਉਸ ਦੇ ਨਾਲ ਆ ਗਿਆ ਜੀ ਪੀ ਬੀ ਤੇਰਾਂ, ਫਾਰਮ ਅਠਾਨਵੇਂ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਫਾਰਮ ਪੰਤਾਲੀ ਹੈ ਜੀ ਇਹ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਾਇਰ ਬਿਲਕੁਲ ਸਾਫ਼ ਆ ਜੀ, ਤੇਰਾਂ ਦੇ ਟਾਇਰਾਂ 'ਚ। ਅਠਾਨਵੇਂ ਮਾਡਲ ਦੀ ਡਿਮਾਂਡ ਇੱਕ ਲੱਖ ਪਝੱਤਰ ਹਜ਼ਾਰ ਤੁਹਾਨੂੰ ਅਸੀਂ ਦੱਸ ਹੀ ਦਿੱਤਾ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ ਸੱਠ ਆਰ ਐਕਸ ਹੈ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਪੋਲੋ ਕੰਪਨੀ ਦੇ ਟਾਇਰ ਆ, ਸੋਲਾਂ ਦੇ ਟਾਇਰਾਂ 'ਚ ਟਰੈਕਟਰ ਆ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਸਪੀਡ ਵੀ ਤੁਹਾਨੂੰ ਦੱਸ ਦਿੰਦੇ ਜੀ, ਇਹ ਤਿੰਨ ਸਪੀਡ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ,
ਹੈਲੋ,
ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਟਰੈਕਟਰ ਦੇਖਣ ਚ ਪੂਰਾ ਹੀ ਸਾਫ ਹੈ ਜੀ।
ਕੀ ਪਾਉ?
ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਛੇ ਸੌ ਪੰਜ ਆ ਨੋਵੋ ਅਰਜਨ ਵਾਲਿਆਂ ਦਾ। ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਹੈ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਇਹਦੇ ਸੋਲਾਂ ਦੇ ਹੀ ਹੋਣਗੇ, ਐਮ ਆਰ ਐਫ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼, ਕੰਡੀਸ਼ਨ ਸਾਫ ਹੈ ਇਹ ਟਾਇਰਾਂ ਦੀ। ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ ਪਚਵੰਜਾ, ਹਰਿਆਣਾ ਨੰਬਰ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ, ਚੌਦਾਂ ਦੇ ਟਾਇਰਾਂ 'ਚ ਹੈ ਇਹ ਟਰੈਕਟਰ, ਬਿਲਕੁਲ ਸਾਫ਼ ਟਰੈਕਟਰ ਹੈ। ਲਓ ਜੀ, ਉਸ ਦੇ ਨਾਲ ਆ ਗਏ ਸਵਰਾਜ ਸੱਤ ਸੌ ਪੈਂਤੀ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਆ, ਬਾਰਾਂ ਦੇ ਟਾਇਰਾਂ 'ਚ ਆ। ਦੋ ਹਜ਼ਾਰ ਤਿੰਨ ਮਾਡਲ ਆ ਜੀ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਪੰਪ ਵੀ ਜੋ ਇਹਦਾ ਬਾਹਰ ਆ ਜੀ। ਉਹਦੇ ਨਾਲ ਇੱਕ ਹੋਰ ਆ ਗਿਆ ਜੀ ਸੋਨਾ, ਇਹ ਸੌਰੀ, ਇਹ ਸੱਤ ਸੌ ਚੁਤਾਲੀ, ਦੋ ਹਜ਼ਾਰ ਮਾਡਲ ਆ ਪੂਰਾ, ਦੋ ਲੱਖ ਤੇ ਬੱਤੀ ਹਜ਼ਾਰ ਰੁਪਈਆ ਡਿਮਾਂਡ ਆ। ਡਬਲ ਕਲੱਚ ਆ, ਜੇਕੇ ਦੇ ਟਾਇਰਾਂ 'ਚ, ਤੇਰਾਂ ਦੇ ਟਾਇਰ ਆ। ਉਹਦੇ ਨਾਲ ਇੱਕ ਸੱਤ ਸੌ ਚੁਤਾਲੀ ਹੋਰ ਆ ਗਿਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ। ਇਹ ਐਮ ਆਰ ਐਫ ਦੇ ਟਾਇਰਾਂ 'ਚ ਹੈ, ਇਹ ਚੌਦਾਂ ਦੇ ਟਾਇਰਾਂ 'ਚ ਹੈ ਜੀ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ, ਰੰਗ ਰੋਗਨ ਦਾ ਸਾਫ਼ ਆ। ਦੋ ਹਜ਼ਾਰ ਦਸ ਦੀ ਡਿਮਾਂਡ ਤਿੰਨ ਪੱਚੀ। ਹਾਂਜੀ, ਉਸ ਦੇ ਨਾਲ ਇੱਕ ਸਵਰਾਜ ਸੱਤ ਸੌ ਚੁਤਾਲੀ ਹੋਰ ਆਈ, ਇਹ ਚੌਦਾਂ ਮਾਡਲ ਹੈ ਜੀ, ਇਹ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਰੰਗ ਰੋਗਨ ਦਾ ਟਰੈਕਟਰ ਇਹ ਵੀ ਪੂਰਾ ਹੀ ਸਾਫ਼ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਜੋ ਇਸ ਦੀ ਪੰਜਾਹ ਕੁ ਪੈਸੇ ਕਹਿ ਸਕਦੇ ਹਾਂ ਜੀ ਆਪਾਂ। ਉਹਦੇ ਨਾਲ ਆ ਗਿਆ ਫਾਰਮ ਸੱਠ, ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਹ ਕੁ ਪੈਸੇ ਟਾਇਰ ਆ ਜੀ ਇਸ ਟਰੈਕਟਰ ਦੇ, ਰੰਗ ਰੋਗਨ ਦਾ ਸਾਫ਼ ਹੈ। ਉਹਦੇ ਨਾਲ ਤੁਹਾਨੂੰ ਆਹ ਵਾਲਾ ਹੀ ਤੇ ਆਇਸ਼ਰ, ਉਹ ਮੈਸੀ ਤੇ ਆਇਸ਼ਰ ਹੀ। ਸੋਨਾਲੀਕਾ ਆ ਗਈ ਪੈਂਤੀ ਦਾ, ਹਰਿਆਣਾ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਦੋ ਹਜ਼ਾਰ ਅੱਠ ਮਾਡਲ ਆ ਜੀ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਆਇਸ਼ਰ ਪੰਜ ਸੌ ਇਕਵੰਜਾ, ਬਿਲਕੁਲ ਸਾਫ਼ ਟਾਇਰਾਂ 'ਚ ਹੈ ਜੀ, ਚੌਦਾਂ ਦੇ ਟਾਇਰਾਂ 'ਚ ਆ, ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੰਜ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਮੈਸੀ ਨੌ ਹਜ਼ਾਰ, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਇਹਦੀ ਹੈ ਜੀ।
ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ ਜੀ, ਤੁਸੀਂ ਦੇਖ ਸਕਦੇ ਆ ਕੰਪਨੀ ਦੇ ਟਾਇਰ ਆ ਜੇਕੇ ਦੇ ਬਿਲਕੁਲ। ਟਰੈਕਟਰ ਪੂਰਾ ਹੀ ਵੇਖਣ 'ਚ ਸਾਫ਼ ਹੈ। ਬਾਪੂ ਜੀ, ਨੰਬਰ ਦੱਸਿਓ ਆਪਣਾ ਮੋਬਾਈਲ ਨੰਬਰ।
ਨੰਬਰ ਹੈ ਚੁਰਾਨਵੇਂ ਸੱਤ ਸੌ ਚੁਰਾਸੀ
ਚੁਰਾਨਵੇਂ ਸੱਤ ਸੌ ਚੁਰਾਸੀ ਛਪੰਜਾ ਦੋ ਸੌ ਇਕਵੰਜਾ।
ਪੰਜਾਹ ਦੋ ਸੌ ਇਕਵੰਜਾ।
ਤੇ ਪਿੰਡ ਕਿਹੜਾ ਜੀ?
ਪਿੰਡ ਫੁੱਲੋਂ ਮਿੱਠੀ,
ਫੁੱਲੋ ਮਿੱਠੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਆਹ ਟਰੈਕਟਰ ਸਾਢੇ ਤਿੰਨ ਸੌ ਘੰਟੇ ਚੱਲਿਆ ਸੀ।
ਠੀਕ ਹੈ, ਆਇਸ਼ਰ ਸਾਢੇ ਤਿੰਨ ਸੌ ਘੰਟੇ ਚੱਲਿਆ ਜੀ। ਤੇ ਆਹ ਟਰੈਕਟਰ ਜੀ ਦੋ ਹਜ਼ਾਰ ਅਠਾਰਾਂ ਮਾਡਲ, ਟਾਇਰ ਇਹਦੇ ਵੀ ਨਵੇਂ ਆ ਬਿਲਕੁਲ।
ਹਾਂ, ਟਾਇਰ ਨਵੇਂ ਆ।
ਜੀ ਠੀਕ ਹੈ ਜੀ। ਲਓ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਦੋਵੇਂ ਟਰੈਕਟਰ ਆ। ਆਪਾਂ ਨੰਬਰ ਬੋਲਤਾ ਮਾਲਕ ਦਾ, ਜੇ ਕਿਸੇ ਨੂੰ ਇਹ ਟਰੈਕਟਰ ਪਸੰਦ ਆਵੇ ਤਾਂ ਵੀਡੀਓ 'ਚ ਨੰਬਰ ਲੈ ਕੇ ਤੁਸੀਂ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ।